ਖਲਕ ਦੇ ਮਾਲਕਾ, ਐ ਖਲਕ ਪਿਆਰਿਆ, ਦਿਲਾਂ ਦਿਆ ਮਹਿਰਮਾ, ਮਹਿਕਾਂ ਦੇ ਭੰਡਾਰਿਆ, ਖਲਕ ਦੇ ਮਾਲਕਾ, ਐ ਖਲਕ ਪਿਆਰਿਆ, ਦਿਲਾਂ ਦਿਆ ਮਹਿਰਮਾ ਤੇ ਮਹਿਕਾਂ ਦੇ ਭੰਡਾਰਿਆ। ਨੈਣ ਮਮੋਲੇ ਨੇ ਵਿਛਾਏ ਤੇਰੇ ਦਰ ਉੱਤੇ, ਮੋੜਿਓ ਨਾ ਦਰ ਤੋਂ ਖਾਲੀ ਨੂੰ। ਪਾਵੋ ਦੀਦ ਦੀ ਖੈਰ ਸਵਾਲੀ ਨੂੰ। ਪੱਤ ਪੱਤ ਕਰ ਪੱਤੇ ਉਮਰਾਂ ਦੇ ਜਾਣ ਝੜੀ, ਕਰੋ ਖਬਰਾਂ ਨੀ ਬਾਗ ਦੇ ਮਾਲੀ ਨੂੰ। ਪਾਵੋ ਦੀਦ ਦੀ ਖੈਰ ਸਵਾਲੀ ਨੂੰ, ਜੀ ਪਾਵੋ ਦੀਦ ਦੀ ਖੈਰ ਸਵਾਲੀ ਨੂੰ, ਜੀ ਪਾਵੋ ਦੀਦ ਦੀ ਖੈਰ ਸਵਾਲੀ ਨੂੰ। ਖਲਕ ਦਿਆ ਮਾਲਕਾ, ਐ ਖਲਕ ਪਿਆਰਿਆ, ਦਿਲਾਂ ਦਿਆ ਮਹਿਰਮਾ ਤੇ ਮਹਿਕਾਂ ਦੇ ਭੰਡਾਰਿਆ, ਖੇੜੇ ਗੁਲਜ਼ਾਰਾਂ ਭਰ ਦਿਓ ਖੁਸ਼ਬੋਈ ਨਾਲ, ਜ਼ਿੰਦਗੀ ਦੀ ਬੋਰ ਕੰਡੇ ਆਲੀ ਨੂੰ। ਪਾਵੋ ਦੀਦ ਦੀ ਖੈਰ ਸਵਾਲੀ ਨੂੰ। ਚਲੀ ਜਾਵੇ ਪਤਝੜ, ਆ ਜਾਏ ਫਿਰ, ਆ ਜਾਏ ਬਹਾਰ ਫਿਰ। ਫੁੱਲਾਂ ਦਿਆਂ ਜੋਬਨਾਂ ਤੇ ਆ ਜਾਏ ਨਿਖਾਰ ਫਿਰ। ਚਲੀ ਜਾਵੇ ਪਤਝੜ, ਆ ਜਾਏ ਬਹਾਰ ਫਿਰ। ਫੁੱਲਾਂ ਦਿਆਂ ਜੋਬਨਾਂ ਤੇ ਆ ਜਾਏ ਨਿਖਾਰ ਫਿਰ। ਝੜਨ ਪੁਰਾਣੇ ਪੱਤ, ਫੁੱਟਣ ਕੁਰੰਬਲਾਂ ਜੀ, ਜ਼ਿੰਦਗੀ ਦੀ ਹਰੀ ਭਰੀ, ਜ਼ਿੰਦਗੀ ਦੀ ਹਰੀ ਭਰੀ ਡਾਲੀ ਨੂੰ ਪਾਵੋ ਦੀਦ ਦੀ ਖੈਰ ਸਵਾਲੀ ਨੂੰ, ਜੇ ਪਾਵੋ ਦੀਦ ਦੀ ਖੈਰ ਸਵਾਲੀ ਨੂੰ। ਕਾਲੀ ਅੰਧਿਆਰ ਰਾਤ, ਮਾਰੋ ਛੱਟੇ ਚਾਨਣੀ ਦੇ, ਆਵੇ ਜਰਾ ਹੋਸ਼ ਤੇ। ਮਾਰੋ ਛੱਟੇ ਚਾਨਣੀ ਦੇ, ਆਵੇ ਜਰਾ ਹੋਸ਼, ਆਵੇ ਜਰਾ ਹੋਸ਼। ਜ਼ਿੰਦਗੀ ਦੀ ਹਰੀ ਭਰੀ ਡਾਲੀ ਨੂੰ ਪਾਵੋ ਦੀਦ ਦੀ ਖੈਰ ਸਵਾਲੀ ਨੂੰ, ਪਾਵੋ ਦੀਦ ਦੀ ਖੈਰ ਸਵਾਲੀ ਨੂੰ। ਐਸਾ ਚੰਨ ਜੀਵਨ ਦੇ ਅੰਬਰਾਂ ਤੇ ਚਾੜੋ, ਐਸਾ ਚੰਨ ਜੀਵਨ ਦੇ ਅੰਬਰਾਂ ਤੇ ਚਾੜੋ, ਮਨ ਖੀਵਾ ਹੋਵੇ ਤੱਕ ਤੱਕ ਲਾਲੀ ਨੂੰ, ਮਨ ਖੀਵਾ ਹੋਵੇ ਤੱਕ ਤੱਕ ਲਾਲੀ ਨੂੰ, ਪਾਵੋ ਦੀਦ ਦੀ ਖੈਰ ਸਵਾਲੀ ਨੂੰ। ਨੈਣ ਮਮੋਲੇ ਨੇ ਵਿਛਾਏ ਤੇਰੇ ਦਰ ਉੱਤੇ, ਮੋੜਿਓ ਨਾ ਦਰ ਤੋਂ ਖਾਲੀ ਨੂੰ। ਨੈਣ ਮਮੋਲੇ ਨੇ ਵਿਛਾਏ ਤੇਰੇ ਦਰ ਉੱਤੇ, ਮੋੜਿਓ ਨਾ ਦਰ ਤੋਂ ਖਾਲੀ ਜੀ, ਪਾਵੋ ਦੀਦ ਦੀ ਖੈਰ ਸਵਾਲੀ ਨੂੰ ਜੀ, ਪਾਵੋ ਦੀਦ ਦੀ ਖੈਰ ਸਵਾਲੀ ਨੂੰ। ਖਲਕ ਦੇ ਮਾਲਕਾ, ਐ ਖਲਕ ਪਿਆਰਿਆ, ਦਿਲਾਂ ਦਿਆਂ ਮਹਿਰਮਾਂ ਤੇ ਮਹਿਕਾਂ ਦੇ ਭੰਡਾਰਿਆ, ਦਿਲਾਂ ਦਿਆਂ ਮਹਿਰਮਾਂ ਤੇ ਮਹਿਕਾਂ ਦੇ ਭੰਡਾਰਿਆ, ਪਾਵੋ ਦੀਦ ਦੀ ਖੈਰ ਸਵਾਲੀ ਨੂੰ ਜੀ, ਪਾਵੋ ਦੀਦ ਦੀ ਖੈਰ ਸਵਾਲੀ ਨੂੰ ਜੀ, ਪਾਵੋ ਦੀਦ ਦੀ ਖੈਰ ਸਵਾਲੀ ਨੂੰ।